ਜਿਹੜਾ ਮਹਾਰਾਜਾ ਸੀ ਐਮ ਰੋਏ ਚੌਧਰੀ, ਉਹਦੀ ਰਿਆਸਤ ਸੀ ਉਸ ਵੇਲੇ ਸੰਤੋਸ਼। ਉਹਨੇ ਆਪਣੀ ਰਿਆਸਤ ਦੇ ਨਾਂ ਤੇ ਇਹ ਟੂਰਨਾਮੈਂਟ ਸ਼ੁਰੂ ਕਰਾਇਆ, ਕਿਉਂਕਿ ਉਸ ਵੇਲੇ ਜਿਹੜਾ ਕਲੱਬਾਂ ਦੇ ਟੂਰਨਾਮੈਂਟ ਹੁੰਦੇ ਸੀ, Durand Cup, DCM Cup, Rovers Cup, ਵੱਖਰੇ ਵੱਖਰੇ ਕੱਪ ਜਿਹੜੇ ਕਲੱਬਾਂ ਦੇ ਹੀ ਸੀ, ਸਟੇਟ ਦਾ ਕੋਈ ਟੂਰਨਾਮੈਂਟ ਨਹੀਂ ਸੀ। ਸਟੇਟ ਦਾ ਪਹਿਲਾ ਟੂਰਨਾਮੈਂਟ ਉਸ ਵੇਲੇ ਐਮ ਰੋਏ ਚੌਧਰੀ ਨੇ ਇਹ ਸ਼ੁਰੂ ਕਰਵਾਇਆ ਸੀ ਔਰ ਜਿਹੜਾ ਅੱਜ ਪੂਰੇ ਬੁਲੰਦੀਆਂ ਤੇ ਆ, ਅੱਠ ਜ਼ੋਨਾਂ 'ਚ ਇਹ ਟੂਰਨਾਮੈਂਟ ਸਾਰੇ ਹਿੰਦੁਸਤਾਨ 'ਚ ਖੇਡਿਆ ਜਾ ਰਿਹਾ ਹੈ ਔਰ ਪਹਿਲੀ ਵਾਰ ਮਾਹਿਲਪੁਰ 'ਚ ਇਹਦਾ ਆਗਾਜ਼ ਹੋਇਆ, ਜਿਹਦੇ ਲਈ ਜਿਹੜੀ ਸਭ ਤੋਂ ਵੱਡੀ ਦੇਣ PFA ਦੀ ਆ, ਸਰਦਾਰ ਹਰਜਿੰਦਰ ਸਿੰਘ ਜੱਗਾ ਵਿਜੇਵਾਲੀ ਔਰ ਸਹਿਯੋਗ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ, ਪ੍ਰਧਾਨ ਕੁਲਵੰਤ ਸਿੰਘ ਸੰਘਾ, ਪਰਮਪ੍ਰੀਤ ਸਿੰਘ ਕਹਿਣੋਵਾਲ, ਬਲਜਿੰਦਰ ਮਾਨ, ਮਾਸਟਰ ਮਨਿੰਦਰ ਸਿੰਘ ਹੁਣੀ, ਪ੍ਰਿੰਸੀਪਲ SGGS।
ਹਾਂਜੀ ਸਰ, ਸੰਤੋਸ਼ ਟਰਾਫੀ ਦੇ ਹੋ ਰਹੇ ਇਹਨਾਂ ਮੈਚਾਂ ਦੇ ਬਾਰੇ ਵਿੱਚ ਕੋਈ ਕਿਆ ਆਪਾਂ ਥੋੜ੍ਹਾ ਬਹੁਤੀ ਗੱਲਬਾਤ ਕਰਨੀ ਚਾਹਾਂਗੇ?
ਦੇਖੋ ਜੀ, ਇਹ 79 ਜਿਹੜੀ ਸੰਤੋਸ਼ ਟਰਾਫੀ ਜਿਹੜੀ ਹੋ ਰਹੀ ਆ ਔਰ ਪੰਜਾਬ ਨੂੰ ਜਿਹੜਾ ਅੱਜ ਕਹਿ ਲਓ ਵੀ ਬੜਾ ਸੁਭਾਗਾ ਦਿਨ ਹੈਗਾ ਆ ਵੀ ਇਹ ਜਿਹੜੀ ਨੁਮਾਇੰਦਗੀ ਕਰਨ ਦਾ ਪੰਜਾਬ ਨੂੰ ਮੌਕਾ ਮਿਲਿਆ ਔਰ ਖਾਸ ਕਰ ਜਿਹੜੀ ਆ ਮਾਹਿਲਪੁਰ ਦੀ ਧਰਤੀ ਨੂੰ, ਕਿਉਂਕਿ ਆਲਰੇਡੀ ਇੱਥੇ ਇਹਨਾਂ ਨੇ ਤਕਰੀਬਨ ਹਜ਼ਾਰਾਂ ਦੇ ਹਿਸਾਬ ਦੇ ਨਾਲ ਇੰਟਰਨੈਸ਼ਨਲ ਪਲੇਅਰ ਪੈਦਾ ਕੀਤੇ ਆ, ਜੋ ਅੱਜ ਜੰਮੂ ਕਸ਼ਮੀਰ ਔਰ ਹਿਮਾਚਲ ਦਾ ਮੈਚ ਜਿਹੜਾ ਚੱਲ ਰਿਹਾ ਆ। ਇਸ ਤੋਂ ਬਾਅਦ ਜਿਹੜਾ 2 ਵਜੇ ਪੰਜਾਬ ਔਰ ਅਦਰ ਸਟੇਟ ਦਾ ਜਿਹੜਾ ਹੋਊਗਾ ਔਰ ਇੱਥੇ ਜਿਹੜਾ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਰਗੇਨਾਈਜ਼ ਕਰਕੇ ਕਰਾਇਆ ਜਾ ਰਿਹਾ। ਫੇਅਰ ਜਿਹੜਾ ਇਹਦੇ ਵਿੱਚ ਆਪਣਾ ਟੂਰਨਾਮੈਂਟ ਜਿਹੜਾ ਚੱਲ ਰਿਹਾ ਆ ਤੇ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਉਂਦੀ। ਤੇ ਅਸੀਂ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹਦੇ ਵਿੱਚ ਵੈਸੇ ਤਾਂ ਅਸੀਂ ਕਾਊਂਟਿੰਗ ਦੇ ਨਾਲ ਆਏ ਔਰ ਸਪੈਸ਼ਲੀ ਜਿਹੜੀ ਅਸੀਂ ਟ੍ਰੈਫਿਕ ਦਾ ਕਿਸੇ ਲੋਕਾਂ ਨੂੰ ਵਿਘਨ ਨਾ ਕੋਈ ਪਵੇ, ਅਸੀਂ ਸਪੈਸ਼ਲ ਉਹਦੇ ਵਿੱਚ ਅਰੇਂਜਮੈਂਟ ਕਰਕੇ, ਕਿਉਂਕਿ ਮੈਂ ਵੀ ਮਾਹਿਲਪੁਰ ਦੀ ਧਰਤੀ ਦਾ ਖੇਲਿਆ ਹੋਇਆ ਆ, ਤੇ ਅਸੀਂ ਅਰੇਂਜਮੈਂਟ ਕੀਤਾ ਕਿਉਂਕਿ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਔਰ ਕਾਫੀ ਰਸ਼ ਪੈਂਦਾ ਹੈਗਾ ਆ। ਤੇ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਜੀ।